ਹਾਂਜੀ, ਸ- ਸਾਰਿਆਂ ਨੂੰ ਪਹਿਲਾਂ ਨਮਸਕਾਰ। ਜੋ ਜੇਜੋਂ ਵਿੱਚ ਜਿਹੜੀ ਇੱਕ ਮੰਦਭਾਗੀ ਘਟਨਾ ਗਿਆਰਾਂ ਤਰੀਕ ਨੂੰ ਹੋਈ ਸੀ, ਜਿਸ ਵਿੱਚ ਇੱਕ ਸਾਡੇ ਸਾਡਾ ਬਹੁਤ ਵੱਡਾ ਇੱਕ ਨੁਕਸਾਨ ਹੋਇਆ ਸੀ, ਗਿਆਰਾਂ ਜਾਨਾਂ ਚਲੇ ਜਾਣਾ। ਉਹ ਉਹਨਾਂ ਵਿੱਚੋਂ ਉਹਨਾਂ ਵਿੱਚ ਉਸ ਗੱਡੀ ਵਿੱਚ ਬਾਰਾਂ ਜਣੇ ਸੀ, ਜਿਸ ਵਿੱਚ ਇੱਕ ਸਾਨੂੰ ਪ੍ਰਮਾਤਮਾ ਨੇ ਦਾਤ ਦਿੱਤੀ ਆ, ਦੀਪਕ ਕੁਮਾਰ ਭਾਟੀਆ ਜੀ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕੀ ਹੋਇਆ। ਦੀਪਕ ਕੁਮਾਰ ਭਾਟੀਆ ਜੀ, ਦੱਸੋ ਇਸ ਬਾਰੇ।
ਅਸੀਂ ਵਿਆਹ ਤੇ ਚੱਲੇ ਵੇ ਤੇ ਦੇਰਾਂ ਤੋਂ ਆਉਂਦੇ ਤੇ ਤੇ ਪਿੱਛੇ ਤੇ ਹੀ ਖੱਡ ਦੇਖਦੇ ਤੇ ਕਿ ਕੁਛ ਹੈਗੀ ਹੈ, ਜ਼ਿਆਦਾ ਹੀ ਹੈ। ਫਿਰ ਡਰਾਈਵਰ ਵੀ ਡਰਦਾ ਤਾ ਕਿ ਕਿ ਦੇਖਦਾ ਤਾ ਕਿ ਕੋਈ ਲੰਘੇ ਜਾਂ ਫਿਰ ਰੁਕ ਜਾਈਏ ਅਸੀਂ।
ਅੱਛਾ ਜੀ।
ਫਿਰ ਸੱਤ ਤੋਂ ਜਦੋਂ ਸਾਡੇ ਨਾਲ ਤੇ ਨਾ ਜਦੋਂ ਦੋ ਗੱਡੀਆਂ ਛੋਟੀਆਂ ਸਾਨੂੰ ਕ੍ਰੋਸ ਕਰਕੇ ਗਈਆਂ, ਉਹ ਲੰਘ ਗਈਆਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਡਰਾਈਵਰ ਦੇ ਮਨ ਚ ਆਇਆ ਹੋਊਗਾ ਵੀ ਸਾਡੇ ਸਾਰਿਆਂ ਦੇ ਮਨ ਚ ਇਹੀ ਆਇਆ ਕਿ ਮਨ ਸਾਡੀ ਗੱਡੀ ਚੱਲ ਜਾਣੀ, ਭਾਰੀ ਗੱਡੀ ਹੈ, ਵੱਡੀ ਗੱਡੀ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇੱਦਾਂ ਫਿਰ ਉਹਨੇ ਵੀ ਤੇ ਵੀ ਉਹ ਵੀ ਉਹਨੂੰ ਗੱਡੀ ਵਿੱਚ ਪਾ ਲਈ।
ਅੱਛਾ ਜੀ।
ਜਿਸ ਟਾਈਮ ਪਾਣ ਲੱਗਾ, ਸਾਡੇ ਅੱਗੇ ਹੀ ਲੋਡਰ ਆ ਗਿਆ।
ਅੱਛਾ ਜੀ।
ਲੋਡਰ ਚੱਲ ਪਿਆ ਸਾਡੇ ਅੱਗੇ।
ਠੀਕ ਹੈ ਜੀ।
ਲੋਡਰ ਦੇ ਅੱਗੇ ਨਾਲ ਹੀ ਉਹਨੂੰ ਪਿੱਛੇ ਪਿੱਛੇ ਗੱਡੀ ਪਾ ਲਈ ਉਹਦੇ ਨਾਲ ਹੀ। ਲੋਡਰ ਜਿੱਦਾਂ ਅੱਗੇ ਜਾ ਕੇ ਥੋੜਾ ਸਲੋ ਹੋਇਆ, ਉਹਦੀ ਸਪੀਡ ਹੀ ਸਲੋ ਹੁੰਦੀ ਵੈਸੇ।
ਠੀਕ। ਗੱਡੀ ਉਹ ਤਾਂ ਬਿਲਕੁਲ ਸਲੋ ਹੁੰਦੀ, ਹਾਂਜੀ।
ਤੇ ਉਹ ਜਿੱਦਾਂ ਸਲੋ ਹੋਇਆ, ਫਿਰ ਸਾਡੀ ਗੱਡੀ ਵੀ ਸਲੋ ਹੋ ਗਈ। ਫਿਰ ਉਹ ਗੱਡੀ ਸਲੋ ਹੋਣ ਦੇ ਬਾਅਦ ਜਦ ਇੱਕੋ ਦਮ ਹੀ ਪਾਣੀ ਆਇਆ ਮੋਹਰੇ ਤੇ ਗੱਡੀ ਥੱਲੇ ਉਤਰ ਗਈ।
ਠੀਕ ਹੈ ਜੀ।
ਫਿਰ ਡਰਾਈਵਰ ਵੀ ਡਰ ਗਿਆ। ਡਰਾਈਵਰ ਨੇ ਫਿਰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਗੱਡੀ ਨੂੰ ਬਾਹਰ ਕੱਢਣ ਦੀ ਵਾਸਤੇ ਕੋਸ਼ਿਸ਼ ਕੀਤੀ।
ਠੀਕ ਹੈ। ਠੀਕ ਹੈ ਜੀ।
ਉਹ ਨਿਕਲੀ ਨਹੀਂ, ਉਹ ਇੱਧਰ ਦੇ ਸਿਵਾਏ ਇੱਧਰ ਨੂੰ ਘੁੰਮ ਗਈ ਉਹ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਫਿਰ ਉਹਦੇ ਬਾਅਦ ਫਿਰ ਕੁਛ ਨਹੀਂ, ਫਿਰ ਫਿਰ ਅਸੀਂ ਦੇਖ ਡਰੀਏ ਸਾਰੇ ਉਹਦੇ ਦੇ ਅੰਦਰ, ਬਚਾ ਲਓ, ਬਚਾ ਲਓ।
ਠੀਕ ਹੈ ਜੀ।
ਫਿਰ ਉਹੀ ਜਿਹੜਾ ਸਾਡੇ ਅੱਗੇ ਗ੍ਰਿਡ ਚੱਲਿਆ ਪਤਾ, ਉਹ ਵੀ ਸਾਨੂੰ ਬਚਾਉਣ ਆਇਆ ਤਾ।
ਠੀਕ ਹੈ ਜੀ।
ਉਹਦੇ ਵਿੱਚ ਚਾਰ ਜਣੇ ਖੜ ਕੇ ਆ ਰਹੇ ਤੇ ਸਾਨੂੰ ਬਚਾਉਣ ਵਾਸਤੇ। ਸਾਨੂੰ ਇਹ ਉਮੀਦ ਹੈ ਵੀ ਅਸੀਂ ਬਚ ਜਾਣਾ ਕਿ ਡਰਾਈਵਰ ਬੋਲਦਾ ਵੀ ਹੌਲੀ ਹੌਲੀ ਸ਼ੀਸ਼ੇ ਨਾਲ ਅੰਦਰ ਪਾਣੀ ਭਰ ਜਾਣਾ, ਸ਼ੀਸ਼ੇ ਬੰਦ ਕਰੋ।
ਬਿਲਕੁਲ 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 ਤੁਹਾਨੂੰ ਉਸ ਲੋਕ ਕਹਿ ਵੀ ਰਹੇ ਸੀ ਵੀ ਤੁਸੀਂ ਸ਼ੀਸ਼ੇ ਬੰਦ ਕਰ ਲਓ।
ਹਾਂਜੀ ਹਾਂਜੀ, ਅਸੀਂ ਸ਼ੀਸ਼ੇ ਬੰਦ ਕਰ ਲਏ।
ਹਾਂਜੀ।
ਫਿਰ ਅਸੀਂ ਦੇਖੀ ਕਿ ਸਾਨੂੰ ਬਚਾ ਲੈਣਾ, ਸਾਨੂੰ ਉਮੀਦ ਸੀ ਬਚ ਜਾਣਾ ਸੀ।
ਠੀਕ ਹੈ ਜੀ, ਠੀਕ ਹੈ।
ਫਿਰ ਅਸੀਂ ਸ਼ੀਸ਼ੇ ਬੰਦ ਕਰ ਲਏ। ਫਿਰ ਥੋੜਾ ਦੇਖਿਆ ਵੀ ਮੈਂ ਸ਼ੀਸ਼ਾ ਖੋਲ੍ਹ ਕੇ ਦੇਖਿਆ ਤੇ ਬਾਹਰ ਕੋਈ ਵੀ ਨਹੀਂ।
ਅੱਛਾ।
ਮੈਂ ਡਰਾਈਵਰ ਨੂੰ ਦੱਸਿਆ, ਮੈਂ ਕਿਹਾ ਬਾਹਰ ਤਾਂ ਕੋਈ ਹੈ ਹੀ ਨਹੀਂ।
ਠੀਕ ਹੈ ਜੀ।
ਉਹਦੇ ਬਾਅਦ ਸਾਨੂੰ ਡਰ ਪੈ ਗਿਆ ਵੀ ਉਹ ਵਾਪਸੀ ਚੱਲ ਗਿਆ, ਹੁਣ ਕਿਆ ਕਰਨਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਪਾਣੀ ਤਾਂ ਬਹੁਤ ਭਰ ਗਿਆ ਤਾ ਗੱਡੀ ਦੇ ਸੀਟਾਂ ਤੱਕ ਪਾਣੀ ਆ ਗਿਆ। ਅਸੀਂ ਰੌਲਾ ਪਾਈਏ, ਬਚਾ ਲਓ, ਬਚਾ ਲਓ।
ਠੀਕ ਹੈ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਕੁਛ ਵੀ ਨਹੀਂ, ਫਿਰ ਮੈਨੂੰ ਬਾਹਰ ਨਿਕਲਣਾ ਪਿਆ। ਮੈਂ ਬਾਹਰ ਨਿਕਲਿਆ, ਮੈਂ ਸਾਰਿਆਂ ਨੂੰ ਹੱਥ ਮਾਰਿਆ ਕਿ ਬਚਾ ਲਓ ਆ ਕੇ, ਬਚਾ ਲਓ ਆ ਕੇ, ਸਾਰਿਆਂ ਨੂੰ ਬੋਲਿਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਟਾਈਮ ਪਾਣੀ ਇੰਨਾ ਦਾ ਉਹ ਵੀ ਕਿਆ ਕਰ ਸਕਦੇ ਸੀ।
ਠੀਕ ਹੈ, ਠੀਕ ਠੀਕ।
ਉਸ ਤੋਂ ਬਾਅਦ ਫਿਰ ਮੇਰੀ ਮਾਸੀ ਦੀ ਕੁੜੀ ਸੀ ਛੋਟੀ, ਉਹ ਪਲੱਸ ਟੂ 'ਚ ਪੜ੍ਹਦੀ ਸੀ।
ਠੀਕ ਹੈ ਜੀ।
ਉਹ ਉਹ ਨਾਲ ਹੀ ਮੇਰੇ ਨਾ ਬਾਰੀ ਦੇ ਕੋਲ ਹੀ ਬੈਠੀ ਹੋਈ ਸੀ।
ਠੀਕ ਹੈ ਜੀ।
ਜਿੱਦਾਂ ਪਾਣੀ ਆਉਂਦਾ ਉਹ ਮੂੰਹ 'ਤੇ ਪੈਂਦਾ ਰਿਹਾ, ਉਹਨੂੰ ਸਾਹ ਨਾ ਆਵੇ।
ਠੀਕ ਹੈ। ਅੱਛਾ ਜੀ।
ਫਿਰ ਤੜਫ ਕੇ ਜਿੱਦੇ ਥੱਲੇ ਉਤਰੀ, ਉਹਦਾ ਪੈਰ ਥੱਲੇ ਲੱਗਿਆ ਨਹੀਂ। ਹੁਣ ਉਹਦੀ ਉਹਦੇ ਹੱਥ ਨਾਲ ਮੇਰੀ ਲੱਤ ਆ ਗਈ ਇਹ ਵਾਲੀ, ਮੈਂ ਬਾਰੀ ਨੂੰ ਲਮਕਿਆ ਪਤਾ ਇੱਦਾਂ, ਮੇਰੇ ਪੈਰ ਪਾਣੀ 'ਚ ਤੇ ਉਹਦੇ ਉਹਦੇ ਜਿਹੜੇ ਉਹਨੇ ਮੇਰੀ ਲੱਤ ਫੜ ਲਈ, ਫਿਰ ਉਹ ਫੜ ਰੱਖੀ ਥੋੜ੍ਹੀ ਦੇਰ ਕਿ ਕੁਛ ਹੋਵੇ।
ਅੱਛਾ। ਠੀਕ ਹੈ ਜੀ। ਅੱਛਾ ਜੀ।
ਉਹਦੇ ਮੂੰਹ 'ਚ ਪਾਣੀ ਜਾਂਦਾ ਰਿਹਾ, ਉਹਦਾ ਸਾਹ ਨਹੀਂ ਉਹਨੂੰ ਆਉਂਦਾ ਤਾ। ਫਿਰ ਮੈਂ ਹੱਥ ਉਹਨੂੰ ਛੱਡੀ, ਉਹਨੂੰ ਉਹਦੀ ਮੇਰੀ ਲੱਤ ਛੁੱਟੀ, ਉਹ ਮੇਰੇ ਅੱਖਾਂ ਮੂਹਰੇ ਹੀ ਗਈ ਉਹ ਵੀ।
ਓਹੋ, ਬਹੁਤ ਜ਼ਿਆਦਾ ਦਰਦਨਾਕ। ਠੀਕ ਹੈ ਜੀ।
ਫਿਰ ਅਸੀਂ ਕਿਆ ਕਰ ਸਕਦੇ ਹਾਂ, ਸਾਡਾ ਦਿਲ ਟੁੱਟ ਗਿਆ ਕਿ ਕਿਆ ਕਰੀਏ, ਸਾਤੇ ਮੂੰਹ 'ਚ ਜਾਇਆ।
ਠੀਕ ਹੈ ਜੀ। ਨਹੀਂ, ਤੁਸੀਂ ਡਰਾਈਵਰ ਨੂੰ ਰੋਕਿਆ ਨਹੀਂ ਉਸ ਵੇਲੇ ਵੀ ਤੂੰ ਪਾਣੀ ਨਾ ਪਾ ਗੱਡੀ ਵਿੱਚ ਪਾਣੀ?
ਉਸ ਟਾਈਮ ਕੋਈ ਖਿਆਲ ਹੀ ਨਹੀਂ ਆਇਆ, ਕੋਈ ਪਤਾ ਨਹੀਂ ਕਿਆ ਹੋਇਆ ਗਿਆ। ਮੇਰੇ ਪਾਪਾ ਇਹ ਡਰਦੇ ਹੀ ਪਾਣੀ ਦੇ, ਬਹੁਤ ਡਰਦੇ ਆ ਉਹ।
ਅੱਛਾ ਜੀ। ਅੱਛਾ ਜੀ।
ਉਹ ਗੱਡੀ ਸਪੀਡ ਜ਼ਿਆਦਾ ਫਿਰ ਹਾਂਜੀ ਹਾਂਜੀ, ਉਹ ਬ- ਜੇ ਜ਼ਿਆਦਾ ਗੱਡੀ ਤੇਜ਼ ਚਲਾ ਲਈ ਉਹ ਤਾਂ ਤਾਂ ਵੀ ਡਰਦੇ ਸੀ ਕਿ ਹੌਲੀ ਚਲਾ ਲਓ, ਹੌਲੀ ਚਲਾ।
ਉਹ ਆਪਣੇ ਸੁਰਜੀਤ ਜੀ। ਅੱਛਾ ਅੱਛਾ। ਠੀਕ ਹੈ ਜੀ।
ਉਸ ਦਿਨ ਪਤਾ ਨਹੀਂ ਕਿਆ ਹੋਇਆ ਇੱਦਾਂ ਦਾ ਕਿ ਬੋਲ ਹੀ ਨਹੀਂ ਪਾਏ ਉਹ ਵੀ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਉਹ ਹੋਇਆ, ਕਹਿ ਨਹੀਂ ਸਕਦੇ ਜੀ ਉੱਦਾਂ। ਫਿਰ ਮੇਰੀ ਮਾਸੀ ਵੀ ਬਸ ਉਸ ਤੋਂ ਬਾਅਦ ਦੂਏ ਨੰਬਰ 'ਤੇ ਮੇਰੀ ਮਾਸੀ ਇਹਨਾਂ ਦੀ ਉਹ ਵਾਈਫ, ਉਹ ਵੀ ਸ਼ੀਨੋ ਸੁਰਿੰਦਰ ਕੌਰ।
ਅੱ- ਅੱਛਾ ਜੀ। ਅੱਛਾ, ਕੀ ਕੀ ਨਾਂ ਸੀ ਉਹਨਾਂ ਦਾ? ਸੁਰਿੰਦਰ ਕੌਰ ਜੀ। ਅੱਛਾ, ਸੁਰਿੰਦਰ ਕੌਰ ਜੀ, ਠੀਕ ਹੈ ਜੀ।
ਹਾਂਜੀ। ਫਿਰ ਉਹ ਨਿਕਲਿਆ ਵੀ ਇੱਦੀ, ਉਹ ਵੀ ਫਿਰ ਉਹਨੇ ਗੱਡੀ ਦਾ ਜਿਹੜਾ ਹੁੰਦਾ ਉਹਨਾਂ ਨੂੰ ਪਕੜ ਰੱਖਿਆ ਥੋੜ੍ਹਾ ਜਿਹਾ, ਫਿਰ ਉਹਦੇ ਮੂੰਹ 'ਚ ਹੀ ਪਾਣੀ ਜਾਂਦਾ ਰਿਹਾ, ਉਹਤੇ ਵੀ ਨੀ ਸਹਿਣ ਹੋਇਆ।
ਅੱਛਾ ਜੀ। ਠੀਕ ਠੀਕ ਹੈ। ਠੀਕ ਹੈ।
ਫਿਰ ਉਹ ਉਹ ਵੀ ਇੱਦੀ ਸਾਡੀ ਮੇਰੇ ਅੱਖਾਂ ਮੂਹਰੇ ਗਏ।
ਠੀਕ। ਅੱਛਾ ਜੀ।
ਉਹਦਾ ਬੇਟਾ ਛੋਟਾ ਜਿਹੜਾ ਅਮ, ਛੇਵੀਂ 'ਚ ਪੜ੍ਹਦਾ ਤਾ।
ਠੀਕ ਹੈ, ਤੇਰਾਂ ਕੁ ਸਾਲ ਦਾ ਜਿਹੜਾ ਬੱਚਾ ਸੀ।
ਹਾਂਜੀ ਹਾਂਜੀ, ਬਾਰਾਂ ਤੇਰਾਂ ਸਾਲ ਦਾ।
ਠੀਕ ਹੈ ਜੀ। ਠੀਕ ਹੈ ਜੀ। ਉਹਨਾਂ ਦੇ ਔਰ ਤੁਹਾਡੇ ਅਹ, ਸੀਨੋ ਦੀ ਅਹ, ਅਹ, ਇਹ ਤਿੰਨੋਂ ਭੈਣਾਂ ਸੀਗੀਆਂ।
ਹੋਇਆ। ਇਹ ਤੇ ਭੈਣਾਂ ਸੀ ਨਾ?
ਅੱਛਾ ਅੱਛਾ, ਤਿੰਨੋਂ ਭੈਣਾਂ ਸੀਗੀਆਂ।
ਸਕੀਆਂ ਭੈਣਾਂ ਤੀਆਂ, ਹਾਂਜੀ ਹਾਂਜੀ, ਸਕੀਆਂ ਭੈਣਾਂ ਤੀਆਂ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਤੇ ਉਹ ਵੀ ਇੱਦਾਂ ਹੀ ਗਿਆ ਰੁੜਦਾ।
ਅੱਛਾ ਜੀ।
ਉਸ ਤੋਂ ਬਾਅਦ ਮੇਰਾ ਹੱਥ ਛੁੱਟਿਆ, ਮੇਰਾ ਹੱਥ ਪਤਾ ਨਹੀਂ ਮੰਮੀ ਨੇ ਫੜਿਆ ਜਾਂ ਡੈਡੀ ਨੇ ਫੜਿਆ, ਮੇਰਾ ਹੱਥ ਥੋੜ੍ਹੀ ਦੇਰ ਫੜ ਰੱਖਿਆ ਉਹਨੇ।
ਅੱਛਾ ਜੀ।
ਮੈਂ ਉਹਨਾਂ ਨੂੰ ਬੋਲਿਆ ਮੇਰਾ ਹੱਥ ਛੁੱਟੇਗਾ ਤਾਂ ਹੱਥ ਛੁੱਟੇਗਾ ਤਾਂ।
ਠੀਕ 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 ਹੈ ਜੀ।
ਉਹਨੇ ਮੇਰਾ ਹੱਥ ਫੜ ਰੱਖਿਆ। ਮੇਰਾ ਜ਼ਿਆਦਾ ਪਾਣੀ ਦਾ ਜ਼ੋਰ ਪੈਂਦਾ ਗਿਆ, ਫਿਰ ਹੱਥ ਵੀ ਕਿੰਨਾ ਦੇਰ ਫੜ ਸਕਦੇ ਤੇ।
ਅੱਛਾ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਮੇਰਾ ਹੱਥ ਛੁੱਟਿਆ, ਫਿਰ ਮੇਰੀ ਮਾਸੀ ਦੀ ਕੁੜੀ ਅੰਕੂ ਹੈ, ਉਹਨੂੰ ਮੈਂ ਪਕੜ ਲਿਆ।
ਅੱਛਾ ਜੀ।
ਉਹਦੇ ਪਾਣੀ ਕਿਹਨੂੰ ਪਕੜਿਆ ਮੈਂ ਤੇ ਨਹੀਂ ਮੈਨੂੰ ਪਤਾ, ਉਹਦਾ ਮੇਰਾ ਹੱਥ ਪੈ ਗਿਆ ਉਹਨੂੰ।
ਅੱਛਾ ਜੀ।
ਪਾਣੀ ਦੇ ਨਾਲ ਵਾਪਸ ਉਹਦੇ ਕੱਪੜੇ ਨਾਲ ਤੇ ਕੱਪੜਾ ਫਟ ਗਿਆ, ਮੇਰੇ ਹੱਥ 'ਚ ਆ ਗਿਆ, ਮੈਂ ਬਹਿ ਗਿਆ ਮੈਂ ਵੀ।
ਓਹੋ।
ਉਸ ਤੋਂ ਬਾਅਦ ਫਿਰ ਪਾਣੀ ਇੰਨਾ ਰੇਤਾ ਹੀ ਮੂੰਹ 'ਚ ਜ਼ਿਆਦਾ, ਸਾਰਾ ਰੇਤਾ ਅੰਦਰ, ਅੱਖਾਂ 'ਚ ਰੇਤਾ, ਬੱਟੇ ਰੇੜੇ ਭਾਰੇ ਵੱਜਦੇ ਹੱਥ ਪੈਰਾਂ 'ਚ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਫਿਰ ਪਤਾ ਨਹੀਂ ਲੱਗਿਆ ਕਿਆ ਹੋਇਆ ਕਿਆ ਨਹੀਂ ਫਿਰ।
ਯਾਨੀ ਕਿ ਤੁਹਾਡੀ ਅੱਖਾਂ ਸਾਹਮਣੇ ਸਾਰਾ ਕੁਝ ਹੋਇਆ, ਤੇ ਤੁਸੀਂ ਫਿਰ ਲਾਸਟ ਵਿੱਚ ਜਾਣੀ ਕਿ ਪਾਣੀ ਬਹਾਵ ਦੇ ਵਿੱਚ ਆਏ?
ਹਾਂਜੀ ਹਾਂਜੀ। ਮੈਂ ਚੌਥੇ ਨੰਬਰ 'ਤੇ ਡਿੱਗਿਆ ਜੀ ਅੰਦਰ, ਚੌਥੇ ਨੰਬਰ 'ਤੇ ਬਿਆ ਮੈਂ, ਬਾਕੀ ਅੰਦਰ ਹੀ ਪਿਆ ਸਾਰੇ।
ਚੌਥੇ ਨੰਬਰ ਤੇ ਗਏ ਆ। ਠੀਕ ਹੈ ਜੀ। ਅੱਛਾ ਅੱਛਾ।
ਹੂੰ।
ਚਲੋ, ਇਸ ਮੰਦਭਾਗੀ ਘਟਨਾ ਨੇ ਪੂਰੇ ਪੰਜਾਬ ਨੂੰ ਕੀ ਪੂਰੇ ਵਿਸ਼ਵ ਨੂੰ ਹਿਲਾ ਕੇ ਰੱਖ ਦਿੱਤਾ, ਤੇ ਪ੍ਰਮਾਤਮਾ ਨੇ ਤੁਹਾਨੂੰ ਉਮਰ ਬਖਸ਼ੀ ਆ, ਤੇ ਤੁਸੀਂ ਹਮੇਸ਼ਾ ਇੱਕ ਇਹ ਸਾਡੀ ਬੇਨਤੀ ਹੈ ਕਿ ਹਮੇਸ਼ਾ ਹੁਣ ਤੁਸੀਂ ਤੁਹਾਡੇ ਪਰ ਜ਼ਿੰਮੇਵਾਰੀ ਹੈ, ਤੁਸੀਂ ਸਾਰੇ ਪਰਿਵਾਰ ਦਾ ਖਿਆਲ ਰੱਖਣਾ। ਤੇ ਅਸੀਂ Punjab Himachal news ਚੈਨਲ ਵੱਲੋਂ ਇੱਕ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਕਦੀ ਵੀ ਜੇ ਤੁਹਾਨੂੰ ਲੱਗਦਾ ਕਿਤੇ ਪਾਣੀ ਚੱਲ ਰਿਹਾ ਤਾਂ ਇੰਤਜ਼ਾਰ ਕਰੋ, ਕਦੀ ਵੀ ਕਾਹਲੀ ਨਾ ਕਰੋ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੈ ਅਸੀਂ ਚਾਹੁੰਦੇ ਹਾਂ ਵੀ ਕਦੇ ਵੀ ਸਾਨੂੰ ਸੁਣਨ ਨੂੰ ਨਾ ਮਿਲਣ। ਇਸ ਕਰਕੇ ਸਾਡੀ Punjab Himachal news ਚੈਨਲ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਕਦੇ ਵੀ ਪਾਣੀ ਨੂੰ ਤੁਸੀਂ ਹਲਕੇ ਵਿੱਚ ਨਾ ਲਵੋ, ਹਮੇਸ਼ਾ ਆਪਣੀ ਜਾਨ ਦੀ ਹਿਫਾਜ਼ਤ ਕਰੋ, ਕਿਉਂਕਿ ਘਰ ਤੁਹਾਨੂੰ ਸਾਰੇ ਉਡੀਕ ਰਹੇ ਆ। ਬਹੁਤ ਬਹੁਤ ਧੰਨ ਧੰਨਵਾਦ ਦੀਪਕ ਕੁਮਾਰ ਜੀ, ਬਹੁਤ ਬਹੁਤ ਧੰਨਵਾਦ।